ਜ਼ਿੰਦਗੀ ਦੇ ਕੁਝ ਸੱਚ ਜੋ ਤੁਹਾਨੂੰ ਕੋਈ ਨਹੀਂ ਦੱਸੇਗਾ। ਖਰਚੇ ਕਦੇ ਪੂਰੇ ਨਹੀਂ ਹੋਣੇ। ਤੁਸੀਂ ਕਿਰਾਇਆ ਭਰੋਗੇ, ਬਿਜਲੀ ਦਾ ਬਿੱਲ ਭਰੋਗੇ, ਪਾਣੀ, ਇੰਟਰਨੈਟ, ਫਿਰ ਘਰ ਦਾ ਰਾਸ਼ਨ, ਜ਼ਰੂਰੀ ਸਾਮਾਨ, ਜਿੰਨੇ 'ਚ ਸਾਰੀ ਜ਼ਰੂਰਤਾਂ ਪੂਰੀ ਕਰੋਗੇ। ਤੁਸੀਂ ਦੇਖੋਗੇ ਮਹੀਨਾ ਫਿਰ ਆ ਕੇ ਤੁਹਾਡੇ ਬੂਹੇ ਤੇ ਖੜ੍ਹਾ ਹੈ। ਫਿਰ ਤੁਸੀਂ ਸੋਚੋਗੇ ਤੁਸੀਂ ਆਪਣੇ ਸੁਪਨੇ ਲਈ ਨਹੀਂ, ਬਸ ਇਸ ਦੁਨੀਆਦਾਰੀ ਦੇ ਸਮੁੰਦਰ ਦੀ ਸਤਹ ਤੇ ਬਣੇ ਰਹਿਣ ਲਈ ਕੰਮ ਕਰ ਰਹੇ ਹੋ। ਇਹ ਕਦੇ ਨਾ ਮੁੱਕਣ ਵਾਲਾ ਚੱਕਰ ਤੁਹਾਨੂੰ ਹਮੇਸ਼ਾ ਗਰੀਬ ਰੱਖਣ ਲਈ ਬਣਾਇਆ ਗਿਆ ਹੈ। ਕਿਸੇ ਨੇ ਤੁਹਾਨੂੰ ਚੇਤਾਵਨੀ ਨਹੀਂ ਦਿੱਤੀ ਕਿ ਇੱਕ ਦਿਨ ਤੁਹਾਨੂੰ ਆਪਣੇ ਮਾਂ-ਬਾਪ ਦਾ ਖਿਆਲ ਬੱਚਿਆਂ ਵਾਂਗ ਰੱਖਣਾ ਪਏਗਾ। ਕਦੇ ਉਹ ਤੁਹਾਡਾ ਰਿਪੋਰਟ ਕਾਰਡ ਦੇਖਦੇ ਸੀ ਤੇ ਹੁਣ ਤੁਹਾਨੂੰ ਉਹਨਾਂ ਦੀਆਂ ਹੈਲਥ ਰਿਪੋਰਟਸ ਦੇਖਣੀਆਂ ਪੈਣਗੀਆਂ। ਕਦੇ ਹਸਪਤਾਲਾਂ ਤੋਂ ਤੁਹਾਨੂੰ ਘਰ ਲੈ ਕੇ ਆਏ ਸੀ ਤੇ ਹੁਣ ਤੁਹਾਨੂੰ ਉਹਨਾਂ ਨਾਲ ਹਸਪਤਾਲਾਂ ਦੇ ਗੇੜੇ ਲਾਉਣੇ ਪੈਣਗੇ। ਉਹਨਾਂ ਨੂੰ ਸੋਸ਼ਲ ਮੀਡੀਆ ਚਲਾਉਣਾ ਸਿਖਾਉਣਾ ਪਏਗਾ। ਉਹਨਾਂ ਨੂੰ ਦੱਸਣਾ ਪਏਗਾ ਕਿ ਕਿਸੇ ਵੀ ਅਣਜਾਣ ਬੰਦੇ ਤੇ ਤੇ ਕਿਸੇ ਵੀ ਅਣਜਾਣ ਲਿੰਕ ਤੇ ਭਰੋਸਾ ਨਹੀਂ ਕਰਨਾ। ਫਿਰ ਤੁਹਾਨੂੰ ਅਚਾਨਕ ਸਮਝ ਆਏਗਾ ਕਿ ਵਾਹ, ਹੁਣ ਤੁਸੀਂ ਵੱਡੇ ਹੋ ਗਏ ਹੋ, ਬੱਚੇ ਤੋਂ ਬੰਦਾ ਬਣ ਗਏ ਹੋ। ਇਹ ਕਿਰਦਾਰਾਂ ਦੇ ਅਦਲ ਬਦਲ ਦੀ ਹਕੀਕਤ ਕਿਸੇ ਤੇਜ਼ ਆਉਂਦੇ ਟਰੱਕ ਵਾਂਗ ਤੁਹਾਡੇ ਜ਼ਿਹਨ ਤੇ ਵੱਜੇਗੀ। ਕੋਈ ਨਹੀਂ ਦੱਸੇਗਾ ਕਿ ਇਹ ਦੋਸਤੀਆਂ ਇੱਕ ਦਿਨ ਫਿੱਕੀਆਂ ਪੈ ਜਾਣਗੀਆਂ। ਇਹ ਸੁਪਨੇ ਜੋ ਤੁਸੀਂ ਦੇਖ ਰਹੇ ਹੋ ਕਦੇ ਪੂਰੇ ਨਹੀਂ ਹੋਣਗੇ। ਜਿਨ੍ਹਾਂ ਦੇ ਜਾਣ ਦੇ ਇੱਕ ਪਲ ਬਾਅਦ ਤੁਸੀਂ ਮਰਨ ਦੀ ਸੋਚ ਰੱਖ ਰਹੇ ਹੋ, ਉਹਨਾਂ ਦੇ ਬਗੈਰ ਤੁਸੀਂ ਪੂਰੀ ਜ਼ਿੰਦਗੀ ਗੁਜ਼ਾਰ ਦੋਗੇ ਤੇ ਉਹ ਤੁਹਾਨੂੰ ਕਿਸੇ ਦੇ ਯਾਦ ਦਿਲਾਉਣ ਤੋਂ ਬਿਨਾਂ ਕਦੇ ਯਾਦ ਵੀ ਨਹੀਂ ਆਉਣਗੇ। ਕੋਈ ਨਹੀਂ ਦੱਸੇਗਾ ਕਿ ਘਰ ਦੇ ਪਰਦੇ ਖਰੀਦਣ ਲੱਗੇ ਤੁਹਾਨੂੰ 10 ਵਾਰ ਆਪਣੀ ਜੇਬ ਦੇਖਣੀ ਪਏਗੀ। ਨਿੱਕੇ ਹੁੰਦੇ ਅਸੀਂ ਬੇਬੇ ਬਾਪੂ ਨੂੰ ਜ਼ਿੱਦ ਨਾਲ ਕਹਿ ਦਿੰਦੇ ਸੀ ਕਿ ਆਹ ਵੱਡੇ ਵਾਲਾ ਟੀਵੀ ਲੈਣਾ ਹੈ, ਜਿਵੇਂ ਕਿ ਉਸ ਦਾ ਕੋਈ ਮੁੱਲ ਹੀ ਨਾ ਹੋਵੇ। ਅੱਜ ਜਦੋਂ ਤੁਸੀਂ ਉਸ ਟੀਵੀ ਦਾ ਮੁੱਲ ਦੇਖਦੇ ਹੋ ਤੇ ਸੋਚਦੇ ਹੋ ਇੰਨਾ ਮਹਿੰਗਾ, ਇਹ ਕੀ ਸੋਨੇ ਦਾ ਬਣਿਆ? ਫਿਰ ਤੁਹਾਨੂੰ ਲੱਗੇਗਾ ਕਿ ਜਾਂ ਤਾਂ ਸਮਾਜ ਵਿੱਚ ਆਰਥਿਕ ਮੰਦਹਾਲੀ ਚੱਲ ਰਹੀ ਹੈ ਜਾਂ ਤੁਹਾਨੂੰ ਵੱਡੇ ਹੋਣ ਤੇ ਸਭ ਲੁੱਟ ਹੀ ਰਹੇ ਨੇ। ਤੁਹਾਨੂੰ ਇਹ ਤਾਂ ਦੱਸਿਆ ਜਾਏਗਾ ਕਿ ਕਾਮਯਾਬ ਹੋਣ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ, ਪਰ ਇਹ ਨਹੀਂ ਦੱਸਿਆ ਜਾਏਗਾ ਕਿ ਜਦੋਂ ਮਿਹਨਤ ਦਾ ਫਲ ਨਹੀਂ ਮਿਲੇਗਾ, ਜਦੋਂ ਰਾਤਾਂ ਨੂੰ ਇਹ ਸੋਚ ਕੇ ਨੀਂਦ ਨਹੀਂ ਆਏਗੀ ਕਿ ਮੈਂ ਪਿੱਛੇ ਕਿਉਂ ਰਹਿ ਗਿਆ ਜਾਂ ਮੈਂ ਅੱਜ ਕਿੱਥੇ ਪਹੁੰਚ ਸਕਦਾ ਸੀ ਤੇ ਅੱਜ ਮੈਂ ਕਿੱਥੇ ਖੜ੍ਹਾ ਹਾਂ, ਤੇ ਕੀ ਕਰਨਾ ਹੈ ਜਦੋਂ ਮਿਹਨਤ ਦਾ ਫਲ ਉਸ ਰਫ਼ਤਾਰ ਨਾਲ ਨਹੀਂ ਮਿਲੇਗਾ ਜਿਸ ਤੇਜ਼ੀ ਨਾਲ ਤੁਹਾਨੂੰ ਉਸ ਦੀ ਲੋੜ ਹੈ, ਉਸ ਵਕਤ ਕੀ ਕਰਨਾ ਹੈ। ਐਸਾ ਕਿਸੇ ਮੋਟੀਵੇਸ਼ਨਲ ਵੀਡੀਓ ਨੇ ਨਹੀਂ ਦੱਸਿਆ। ਕਿਸੇ ਨੇ ਨਹੀਂ ਦੱਸਿਆ ਕਿ ਸਕੂਲ ਦਾ ਬੈਗ ਜਦੋਂ ਮੋਢੇ ਤੋਂ ਉਤਰੇਗਾ ਤਾਂ ਬੋਝ ਘਟੇਗਾ ਨਹੀਂ, ਹੋਰ ਵਧੇਗਾ ਤੇ ਉਹ ਬੋਝ ਤੁਹਾਨੂੰ ਇੰਨਾ ਥਕਾ ਦੇਗਾ ਕਿ ਇਹ ਥਕਾਵਟ ਕਦੇ ਉਤਰਦੀ ਨਹੀਂ ਦਿਸੇਗੀ। ਤੁਸੀਂ ਸੋਚੋਗੇ ਕਿ ਮੈਂ ਰਾਤਾਂ ਦੀ ਨੀਂਦ ਪੂਰੀ ਨਾ ਹੋਣ ਕਰਕੇ ਥੱਕ ਰਿਹਾ ਹਾਂ ਜਾਂ ਮੇਰੇ ਅਧੂਰੇ ਸੁਪਨਿਆਂ ਦਾ ਬੋਝ ਮੈਨੂੰ ਥਕਾ ਰਿਹਾ ਹੈ। ਤੁਸੀਂ ਥੱਕ ਚੁੱਕੇ ਹੋ ਜ਼ਿੰਮੇਵਾਰੀਆਂ ਦਾ ਬੋਝ ਢੋ ਕੇ, ਤੇ ਇਹ ਥਕਾਵਟ ਇੱਕ ਐਸੀ ਥਕਾਵਟ ਹੈ ਜੋ ਕਿਸੇ ਰਾਤ ਸੋ ਕੇ ਨਹੀਂ ਉਤਰੇਗੀ, ਕਿਉਂਕਿ ਇਹ ਸਰੀਰ ਦੀ ਨਹੀਂ, ਮਨ ਦੀ ਥਕਾਵਟ ਹੈ। ਭਾਵੇਂ ਤੁਸੀਂ ਕੁਝ ਵੀ ਨਾ ਕਰੋ, ਤੁਸੀਂ ਫੇਰ ਵੀ ਥੱਕੇ ਰਹੋਗੇ, ਜਿਵੇਂ ਥਕਾਵਟ ਤੁਹਾਡੀ ਜ਼ਿੰਦਗੀ ਦਾ ਹਿੱਸਾ ਬਣ ਗਈ ਹੋਵੇ। ਤੁਹਾਨੂੰ ਬਜ਼ੁਰਗਾਂ ਤੇ ਬੁੱਢਿਆਂ ਦੇ ਵਿੱਚ ਦਾ ਫਰਕ ਪਤਾ ਲੱਗੇਗਾ ਜਦੋਂ ਤੁਸੀਂ ਸਮਝੋਗੇ ਕਿ ਜਿਨ੍ਹਾਂ ਕੋਲ ਤੁਸੀਂ ਆਪਣੀ ਮੁਸ਼ਕਿਲਾਂ ਦੇ ਹੱਲ ਲੱਭਣ ਲਈ ਮਦਦ ਮੰਗਣ ਲਈ ਜਾਂਦੇ ਸੀ, ਅਸਲੀ ਸਮੱਸਿਆ ਉਹਨਾਂ ਲੋਕਾਂ ਵਿੱਚ ਹੀ ਸੀ। ਉਹਨਾਂ ਦੇ ਅਸਲੀ ਕਿਰਦਾਰ ਜਦੋਂ ਤੁਹਾਨੂੰ ਸਮਝ ਆਉਣਗੇ ਤੇ ਉਹ ਲੋਕ ਵੀ ਉਹੀ ਗਲਤੀਆਂ ਦੇ ਦੋਸ਼ੀ ਦਿਖਣਗੇ ਜਿਸ ਤੋਂ ਉਹਨਾਂ ਨੇ ਤੁਹਾਨੂੰ ਮਨ੍ਹਾ ਕੀਤਾ ਹੈ।
ਜਿਸ ਨੈਤਿਕਤਾ ਦਾ ਮੁਖੌਟਾ ਉਹ ਪਾ ਕੇ ਤੁਰ ਰਹੇ ਸੀ, ਜਦੋਂ ਉਹ ਉਤਰੇਗਾ ਤਾਂ ਤੁਹਾਨੂੰ ਸਮਝ ਆਏਗਾ ਕਿ ਇਹ ਲੋਕ ਸਿਰਫ ਉਮਰ ਵਿੱਚ ਵੱਡੇ ਹੋਏ ਨੇ, ਇਹਨਾਂ ਨੇ ਆਪਣੀ ਜ਼ਿੰਦਗੀ 'ਚ ਕੁਝ ਨਹੀਂ ਖੱਟਿਆ। ਪਰ ਇਹਨਾਂ ਦੀਆਂ ਸਲਾਹਾਂ ਮੰਨ ਕੇ ਤੁਸੀਂ ਆਪਣਾ ਕਿੰਨਾ ਨੁਕਸਾਨ ਕਰ ਚੁੱਕੇ ਹੋ, ਆਪਣੇ ਸੁਪਨਿਆਂ ਨੂੰ ਦਫਨਾ ਚੁੱਕੇ ਹੋ। ਉਸ ਦਿਨ ਤੁਹਾਨੂੰ ਸਮਝ ਆਏਗਾ ਕਿ ਇਸ ਦੁਨੀਆਦਾਰੀ ਦੇ ਸਫ਼ਰ ਤੇ ਤੁਹਾਨੂੰ ਇਕੱਲੇ ਹੀ ਤੁਰਨਾ ਪੈਣਾ ਹੈ, ਆਪਣਾ ਸਾਥ ਖੁਦ ਦੇਣਾ ਪਏਗਾ, ਆਪਣੀ ਜ਼ਿੰਦਗੀ, ਆਪਣੇ ਸੁਪਨੇ, ਆਪਣੀਆਂ ਹਾਰਾਂ ਨੂੰ ਖੁਦ ਸੰਭਾਲਣਾ ਪਏਗਾ। ਇਸ ਸਫ਼ਰ ਤੇ ਤੁਹਾਨੂੰ ਇਕੱਲੇ ਹੀ ਤੁਰਨਾ ਪਏਗਾ, ਕੋਈ ਤੁਹਾਡਾ ਸਾਥ ਨਹੀਂ ਦੇ ਪਾਏਗਾ। ਇਹ ਸਫ਼ਰ ਤੁਹਾਨੂੰ ਇੱਕਦਮ ਇਕੱਲਾ ਕਰ ਦੇਗਾ, ਪਰ ਮੰਜ਼ਿਲ ਨੂੰ ਹਾਸਿਲ ਕਰਨ ਲਈ ਇਹ ਸਭ ਤੋਂ ਜ਼ਰੂਰੀ ਸਫ਼ਰ ਹੈ।